ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਕੈਨੇਡਾ ਦੇ ਰਿਲੇਟਡ ਮੈਂ ਵੀਡੀਓਜ਼ ਨੂੰ ਲੈ ਕੇ ਆਉਂਦਾ ਰਹਿੰਦਾ ਆ ਤੇ ਤੁਹਾਡੇ ਨਾਲ ਕੁਝ ਅੱਜ ਗੱਲਾਂ ਸਾਂਝੀਆਂ ਕਰਾਂਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਕਿਵੇਂ ਕੈਨੇਡਾ ਦੀ ਸਰਕਾਰ ਬੱਚਿਆਂ ਦੇ ਫਿਊਚਰ ਦੇ ਨਾਲ ਖੇਡ ਰਹੀ ਹੈ ਇਸ ਟਾਈਮ ਤੇ। ਮੈਂ ਤੁਹਾਨੂੰ ਦੱਸਦਾ, ਇਹ ਬਹੁਤ ਜ਼ਰੂਰੀ ਟੌਪਿਕ ਆ ਤੇ ਬਹੁਤ ਜਾਣੇ ਇਸ ਨੂੰ ਕਵਰ ਨਹੀਂ ਕਰ ਰਹੇ ਅੱਜ ਦੇ ਟਾਈਮ ਤੇ, ਪਤਾ ਨਹੀਂ ਕਿਉਂ। ਬਟ ਮੈਂ ਚਾਹੁੰਦਾ ਤੁਸੀਂ ਸੁਣੋ, ਕੁਝ ਵੀ ਕਮੈਂਟ ਕਰਨ ਤੋਂ ਪਹਿਲਾਂ ਨਾ ਪੂਰੀ ਵੀਡੀਓ ਸੁਣ ਲਿਓ, ਪੂਰੀ ਗੱਲ ਸੁਣ ਲਿਓ, ਫਿਰ ਜੋ ਥੱਲੇ ਕਮੈਂਟ ਕਰਨਾ ਹੋਊਗਾ ਕਰ ਲਿਓ, ਠੀਕ ਆ। ਮੈਂ ਬਾਇਸ ਨਹੀਂ ਹੋਵਾਂਗਾ, ਠੀਕ ਆ। ਮੈਂ ਜੋ ਗੱਲ ਬਣਦੀ ਉਹੀ ਕਰਾਂਗਾ ਫੈਕਟਸ ਦੇ ਬੇਸ ਤੇ। ਕੈਨੇਡਾ ਦੇ ਵਿੱਚ ਇਸ ਟਾਈਮ ਤੇ ਦੋ ਮਿਲੀਅਨ ਤੋਂ ਤਿੰਨ ਮਿਲੀਅਨ ਜਾਣਿਆਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ ਤੇ ਉਹਨਾਂ ਨੂੰ ਉਹਨਾਂ ਦੀ ਹੋਮ ਕੰਟਰੀ ਵਾਪਸ ਜਾਣਾ ਪੈਣਾ ਆ, ਜੋ ਕਿ most of them they will not go, ਉਹ ਜਾਣਗੇ ਨਹੀਂ ਆਪਣੀ ਕੰਟਰੀ ਉਹਨਾਂ ਦੇ ਵਿੱਚੋਂ। ਹੁਣ ਤੁਸੀਂ ਇੱਕ ਮੈਨੂੰ ਗੱਲ ਦੱਸੋ ਪ੍ਰੈਕਟੀਕਲੀ, ਮੰਨ ਲਓ ਮੈਂ ਆਪਣੇ ਆਪ ਨੂੰ ਮੈਂ ਰੱਖ ਕੇ ਚੱਲਦਾ, ਮੈਂ ਲਾ ਕੇ ਆਇਆ ਇਸ ਕੰਟਰੀ ਦੇ ਵਿੱਚ ਪੱਚੀ ਤੋਂ ਤੀਹ ਲੱਖ ਰੁਪਈਆ। ਮੈਂ ਕਿਸ ਉਮੀਦ ਲਈ ਲਾ ਕੇ ਆਇਆ ਸੀ? ਕਿ ਮੈਂ ਇੰਨਾ ਅਮੀਰ ਸੀ ਪਿੱਛੋਂ ਕਿ ਮੈਂ ਸਿਰਫ ਇੱਥੇ ਪੜ੍ਹਾਈ ਕਰਨ ਆਉਂਦਾ ਤੇ ਬਾਅਦ 'ਚ ਸੋਚਦਾ ਮੈਂ ਵਾਪਸ ਚੱਲ ਜਾਵਾਂਗਾ? ਨਹੀਂ, ਕਿਉਂਕਿ ਸੌ ਦੇ ਵਿੱਚੋਂ ਇੱਥੇ ਨੱਬੇ ਪਰਸੈਂਟ ਸਟੂਡੈਂਟ ਹੀ ਉਹ ਹੁੰਦੇ ਜਿਹੜੇ ਇੱਥੇ ਸੈਟਲ ਹੋਣ ਆਉਂਦੇ, ਉਹ ਪਿੱਛੋਂ ਇੰਨੇ ਫਾਈਨੈਂਸ਼ੀਅਲੀ ਤਗੜੇ ਨਹੀਂ ਹੁੰਦੇ ਕਿ ਉਹ ਸਿਰਫ ਇਹ ਅਫੋਰਡ ਕਰ ਸਕਣ ਕਿ ਉਹ ਪੜ੍ਹਾਈ ਕਰਕੇ ਵਾਪਸ ਚੱਲ ਜਾਣਗੇ। ਤੇ ਉਹਨਾਂ ਦੇ ਮਨ 'ਚ ਇਹੀ ਸੀ ਵੀ ਅਸੀਂ ਇੱਥੇ ਸੈਟਲ ਹੋ ਜਾਣਾ। ਹੁਣ ਜੇ ਕੋਈ ਇੱਥੇ ਮੈਨੂੰ ਇਹ ਕਵੇ ਵੀ ਯਾਰ ਕੈਨੇਡਾ ਸਰਕਾਰ ਨੇ ਆਪ ਥੋੜ੍ਹੀ ਘਰੋਂ ਬੁਲਾਇਆ ਸੀ ਉਹਨਾਂ ਨੂੰ, ਇਹ ਗੱਲ ਦੱਸੋ, ਗੇਟਸ ਤਾਂ ਕੈਨੇਡਾ ਦੀ ਸਰਕਾਰ ਨੇ ਓਪਨ ਕੀਤੇ ਸੀ ਨਾ, ਕਾਲਜਸ ਦੇ ਇਹ ਆਫਰ ਲੈਟਰ ਤੇ ਹੀ ਐਕਸੈਪਟ ਕਰ ਰਹੇ ਸੀ at the end of the day, ਠੀਕ ਆ। ਗੇਟ ਬੰਦ ਕਰ ਦਿੰਦੇ ਨਾ ਇੰਨੀ ਇਮੀਗ੍ਰੇਸ਼ਨ ਐਕਸੈਪਟ ਕਰਦੇ। ਉਸ ਟਾਈਮ ਤੇ ਤਾਂ ਸਾਰਿਆਂ ਨੂੰ ਸੁਪਨੇ ਦਿਖਾਏ ਜਾਂਦੇ ਸੀਗੇ ਵੀ ਦੇਖੋ ਜੀ ਕੈਨੇਡੀਅਨ ਡ੍ਰੀਮ, ਅਮਰੀਕਨ ਡ੍ਰੀਮ ਇੱਦਾਂ ਦਾ ਹੁੰਦਾ ਆ। ਚਲੋ ਜੀ ਠੀਕ ਆ। ਹੁਣ ਜਿਹੜੇ ਬੰਦੇ ਨੇ ਇੱਥੇ ਤੀਹ ਪੈਂਤੀ ਲੱਖ ਰੁਪਈਆ ਲਾਇਆ, ਪੱਚੀ ਤੀਹ ਲੱਖ ਰੁਪਈਆ ਵੀ ਲਾਇਆ, ਉਹ ਬੰਦਾ ਯਾਰ ਉਹਨੂੰ ਤੁਸੀਂ ਕਹਿ ਦਿਓ ਵੀ ਚਾਰ ਪੰਜ ਸਾਲਾਂ ਬਾਅਦ ਯਾਰ ਨਹੀਂ, ਮਤਲਬ ਕਿ ਇੱਥੇ ਤੇਰਾ ਕੁਛ ਨਹੀਂ ਹੋਣਾ, ਤੂੰ ਵਾਪਸ ਚੱਲ ਜਾ, ਤੁਹਾਨੂੰ ਲੱਗਦਾ ਉਹ ਬੰਦਾ ਜਾਊਗਾ? ਉਹ ਮਰਦਾ ਮਰ ਜਾਏਗਾ। ਉਹ ਬੰਦਾ ਉਹ ਬੰਦਾ ਨਾ ਗਲਤ ਕੰਮੀਂ ਵੀ ਪੈ ਸਕਦਾ। ਮੈਂ ਤੁਹਾਨੂੰ ਦੱਸਾਂ ਕਿੰਨੇ ਲੋਕ ਇਸ ਕਰਕੇ ਗਲਤ ਕੰਮਾਂ ਦੇ ਵਿੱਚ ਪੈਂਦੇ। ਅੱਜ ਇੰਨਾ ਕ੍ਰਾਈਮ ਵਧਿਆ ਨਾ ਕੈਨੇਡਾ ਦੇ ਵਿੱਚ, ਇਹ ਉਹਦਾ one of the major reason ਆ ਕਿ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ, ਉਹਨਾਂ ਨੂੰ ਕੋਈ ਦਿਖਦਾ ਨਹੀਂ ਪਿਆ। ਉਹ ਕਹਿੰਦੇ ਅਸੀਂ ਨਾ ਕੁਛ ਨਾ ਕੋਈ ਪੁੱਠਾ ਸਿੱਧਾ ਕੰਮ ਕਰਕੇ ਇੱਥੋਂ ਪੈਸੇ ਸਿਸਟਮ ਚੋਂ ਕੱਢ ਕੇ ਅਸੀਂ ਆਪਣੇ ਮੁਲਕ ਵਾਪਸ ਚੱਲ ਜਾਵਾਂਗੇ। ਉਹ ਇਹ ਇਸ ਹੱਦ ਤੱਕ ਗਿਰ ਚੁੱਕੇ, ਉਹ ਕਹਿੰਦਾ ਅਸੀਂ ਇਹ ਵੀ ਕੰਮ ਕਰ ਲਾਂਗੇ, ਸਾਨੂੰ ਪੈਸੇ ਚਾਹੀਦੇ ਆ। ਹੁਣ ਤੁਸੀਂ ਇੱਥੇ ਜੱਜ ਕਰ ਸਕਦੇ ਹੋ ਉਹਨਾਂ ਨੂੰ ਜੇ ਤੁਸੀਂ ਕਰਨਾ ਆ, ਬਟ the thing is ਨਾ, ਜਦੋਂ ਬੰਦਾ ਮਜਬੂਰ ਹੋ ਜਾਂਦਾ, ਜਿਹੜਾ ਬੰਦਾ ਫਸਦਾ ਉੱਥੇ, ਮੈਂ ਡਿਫੈਂਡ ਨਹੀਂ ਕਰ ਰਿਹਾ ਉਹਨਾਂ ਨੂੰ, ਪਲੀਜ਼, ਮੈਂ ਉਹਨਾਂ ਨੂੰ ਡਿਫੈਂਡ ਨਹੀਂ ਕਰ ਰਿਹਾ ਜੋ ਵੀ ਇੱਦਾਂ ਕਰ ਰਿਹਾ, ਬਟ ਜਦੋਂ ਬੰਦਾ ਫਸਦਾ ਨਾ, ਜਦੋਂ ਉਹਨੂੰ ਕੁਝ ਸਮਝ ਨਹੀਂ ਆਉਂਦੀ, ਤਾਂ ਬੰਦਾ ਆਪਣਾ ਹਰ ਹੱਥ ਪੈਰ ਮਾਰਦਾ ਆ। ਸਾਰੇ ਮਾਰਦੇ, ਭਾਵੇਂ ਮੈਂ ਹੋਵਾਂ ਭਾਵੇਂ ਤੁਸੀਂ ਹੋਵੋ। ਮੈਂ ਨਹੀਂ ਕਹਿ ਰਿਹਾ ਵੀ ਕ੍ਰਾਈਮ ਕਰੋ, ਬਟ ਮੈਂ ਗੱਲ ਦੱਸ ਰਿਹਾ ਤੁਹਾਨੂੰ। ਹੁਣ ਭਾਈ ਤੁਹਾਡੀ ਕੰਟਰੀ ਦੇ ਵਿੱਚ ਦੋ ਤੋਂ ਤਿੰਨ ਮਿਲੀਅਨ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਆ, ਠੀਕ ਆ, ਤਾਂ ਤੁਹਾਡੇ ਆਉਣ ਵਾਲੇ ਇਮੀਗ੍ਰੇਸ਼ਨ ਦਾ ਪਲਾਨ ਕੀ ਹੈ ਜੀ? ਅਸੀਂ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਵਿੱਚ ਨਾ ਦੋ ਮਿਲੀਅਨ ਬੰਦਾ ਹੋਰ ਲੈ ਕੇ ਆਉਣਾ ਕੰਟਰੀ ਦੇ ਵਿੱਚ। ਦੋ ਤੋਂ ਚਾਰ ਸਾਲਾਂ ਦੇ ਵਿੱਚ ਵਿੱਚ ਇਹਨਾਂ ਨੇ ਦੋ ਮਿਲੀਅਨ ਹੋਰ ਬੰਦਾ ਆਪਣੀ ਕੰਟਰੀ ਦੇ ਵਿੱਚ ਲੈ ਕੇ ਆਉਣਾ, ਵੀਹ ਲੱਖ ਬੰਦਾ। ਯਾਰ ਤੁਸੀਂ ਜਿਹੜੇ ਬੰਦੇ ਤੁਹਾਡੀ ਕੰਟਰੀ 'ਚ ਆਲਰੇਡੀ ਭਟਕ ਰਹੇ ਆ, ਜਿਨ੍ਹਾਂ ਨੇ ਪੈਸਾ ਇਨਵੈਸਟ ਕੀਤਾ ਸੀ, ਮੈਂ ਕਹਿੰਦਾ ਸਿਰਫ ਉਹਨਾਂ ਨੂੰ ਤੁਸੀਂ ਪੱਕੇ ਕਰ ਦਿਓ, ਉਹਨਾਂ ਲਈ ਕੁਛ ਆਸਾਨ ਕਰ ਦਿਓ। ਜਿਹੜੇ ਬੰਦਿਆਂ ਨੇ ਇੱਥੇ ਐਜੂਕੇਸ਼ਨ ਕੀਤੀ ਆ, ਪੈਸੇ ਇਨਵੈਸਟ ਕੀਤੇ ਆ ਤੇ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈ। ਜਿਸ ਬੰਦੇ ਦਾ ਕ੍ਰਿਮੀਨਲ ਰੈਕੋਰਡ ਆ ਉਹਨੂੰ ਕਰ ਦਿਓ ਡਿਪੋਰਟ, ਕੋਈ ਚੱਕਰ ਨਹੀਂ ਆ। ਤੁਸੀਂ ਉਹਨਾਂ ਨੂੰ ਪੱਕੇ ਕਰ ਦਿਓ, ਉਹਨਾਂ ਦੇ ਲਈ ਕੁਛ ਕਰ ਦਿਓ। ਬਟ ਨਹੀਂ, ਇਹਨਾਂ ਨੇ ਨਹੀਂ ਕਰਨਾ। ਉਹਨਾਂ ਨੂੰ ਖੱਜਲ ਖਰਾਬ ਕੀਤਾ, ਉਹ ਅੱਜ ਜਲੀਲ ਹੋ ਰਹੇ ਆ। ਜਿਹੜੇ ਅਗਲੇ ਆਉਣਗੇ ਵੇਖਿਓ ਦੋ ਮਿਲੀਅਨ, ਉਹਨਾਂ ਨੂੰ ਵੀ ਇਹਨਾਂ ਨੇ ਐਂ ਜਲੀਲ ਕਰਨਾ, ਖੱਜਲ ਖਰਾਬ ਕਰਨਾ।
ਹੁਣ ਕਹਿਣਾ ਬੜਾ ਆਸਾਨ ਆ ਜੀ ਵਾਪਸ ਆਇਓ ਜੇ ਤੁਸੀਂ ਇੰਨੀ ਤੰਗ ਹੋ। ਇੰਨਾ ਸੌਖਾ ਨਹੀਂ ਹੁੰਦਾ ਵਾਪਸ ਆਉਣਾ। ਜਿਹੜੇ ਬੰਦੇ ਤੇ ਮੈਂ ਤੁਹਾਨੂੰ ਦੱਸਾਂ ਪੱਚੀ ਤੀਹ ਲੱਖ ਰੁਪਈਆ ਫਸ ਜੇ ਫਸ ਜਾਣ ਨਾ, ਐਡਾ ਆਸਾਨੀ ਨਾਲ ਵਾਪਸ ਨਹੀਂ ਆ ਸਕਦਾ। ਉਹਨੂੰ ਕੁਛ ਨਾ ਕੁਛ ਕਰਨਾ ਪੈਂਦਾ, ਕੋਈ ਮਿਹਨਤ ਲਾਉਣੀ, ਮਿਹਨਤ ਕਰਨੀ ਪੈਂਦੀ, ਕੋਈ ਤਰੀਕਾ ਕੱਢਣਾ ਪੈਂਦਾ ਕਿ ਉਹ ਵਾਪਸ ਆ ਸਕੇ ਜਾਂ ਪੱਕਾ ਹੋਣਾ ਪੈਂਦਾ। ਹੁਣ ਪੱਕੇ ਹੋਣਾ, ਹੁਣ ਕਈ ਲੋਕ ਇੱਥੇ ਕਹਿਣਗੇ ਯਾਰ ਉਹਨਾਂ ਨੇ ਫਰੈਂਚ ਦਾ ਕੱਢਿਆ ਸਿਸਟਮ, ਤੁਸੀਂ ਫਰੈਂਚ ਕਰ ਲਓ। ਭਾਜੀ ਫਰੈਂਚ ਕਰਨੀ, ਫਰੈਂਚ ਕਹਿਣਾ ਵੀ ਮੈਂ ਫਰੈਂਚ ਕਰ ਲਾਂਗਾ, ਇਹ ਗੱਲਾਂ ਬਹੁਤ ਕਰਨੀਆਂ ਸੌਖੀਆਂ ਨੇ, ਕਰਨੀ ਬਹੁਤ ਔਖੀ ਆ। ਠੀਕ ਆ, ਜਦੋਂ ਤੁਸੀਂ ਕੰਮ ਕਰਦੇ ਹੋ ਨਾ ਹਫ਼ਤੇ ਦੇ ਚਾਲੀ ਪੰਜਾਹ ਘੰਟੇ, ਅਤੇ ਨਾਲ ਜਦੋਂ ਤੁਸੀਂ ਇੱਕ ਭਾਸ਼ਾ ਸਿੱਖਣੀ ਆ ਸਟਾਰਟਿੰਗ ਤੋਂ, ਜ਼ੀਰੋ ਤੋਂ, ਏ ਬੀ ਸੀ ਤੋਂ, ਬਹੁਤ ਔਖਾ ਕੰਮ ਆ ਆਪਣੇ ਆਪ ਦੇ ਵਿੱਚ। ਹਰ ਬੰਦੇ ਦਾ ਇੰਨਾ ਦਿਮਾਗ ਨਹੀਂ। ਜੇ ਇੱਕ ਬੰਦੇ ਨੇ ਸਿੱਖਣੀ ਆ ਉਹ ਭਾਸ਼ਾ, ਉਹਨੂੰ ਸਾਲ ਤੋਂ ਡੇਢ ਸਾਲ ਦਾ ਟਾਈਮ ਚਾਹੀਦਾ, ਉਹ ਫਿਰ ਹੀ ਸਿੱਖ ਸਕਦਾ। ਅਤੇ ਬਹੁਤੇ ਬੱਚੇ ਛੱਡ ਹੀ ਜਾਂਦੇ ਆ ਉਮੀਦ ਵੀ ਇੱਕ ਇੱਕ ਦੋ ਮਹੀਨਾ ਕਰਕੇ ਵੀ ਯਾਰ ਨਹੀਂ ਸਾਡੇ ਤੋਂ ਹੋਣੀ, ਕਿਉਂਕਿ ਪਹਿਲਾਂ ਉਹ ਆਇਲਸ ਕਰਕੇ ਆਇਆ, ਇੱਥੇ ਆਪਣੀ ਪੜ੍ਹਾਈ ਪੂਰੀ ਕੀਤੀ, ਫਿਰ ਉਹਨਾਂ ਨੇ ਐਕਸਪੀਰੀਅੰਸ ਬਣਾਏ, ਜੋਬਾਂ ਉੱਦਾਂ ਦੀਆਂ ਲੱਭੀਆਂ। ਹੁਣ ਉਹਨਾਂ ਨੂੰ ਕਹਿ ਰਹੇ ਹੋ ਤੁਸੀਂ ਫਰੈਂਚ ਸਿੱਖ ਲਓ। ਫਰੈਂਚ ਦੀ ਵੀ ਮੈਂ ਹੁਣ ਤੁਹਾਨੂੰ ਦੱਸਦਾ ਕੀ ਘਪਲਾ ਚੱਲ ਰਿਹਾ ਇਸ ਟਾਈਮ 'ਤੇ। ਤੁਹਾਨੂੰ ਦੱਸਾਂ, ਮੈਂ ਡੀਮੋਟੀਵੇਟ ਕਰਨ ਲਈ ਨਹੀਂ ਕਹਿ ਰਿਹਾ, ਕਰ ਇਹ ਤੁਹਾਨੂੰ ਦੱਸ ਰਿਹਾ, ਬਟ ਰਿਐਲਿਟੀ ਆ। ਇਸ ਕੰਟਰੀ ਦੇ ਵਿੱਚ ਜਿਹੜੇ ਫਰੈਂਚ ਦੇ ਥਰੂ ਪੱਕੇ ਹੋ ਰਹੇ ਆ ਨਾ, sorry to say, eighty to ninety percent ਉਹ ਲੋਕੀ ਹੋ ਰਹੇ ਆ ਜੋ ਆਊਟਸਾਈਡਰਸ ਆ। ਇਨਸਾਈਡ ਵਾਲੇ ਵਿਚਾਰੇ ਇੱਥੇ ਪੱਕੇ ਹੀ ਨਹੀਂ ਹੋ ਰਹੇ। ਯਾਰ ਤੁਸੀਂ ਇੱਕ ਇਕੱਲੀ ਭਾਸ਼ਾ ਦੇ ਬੇਸਿਸ 'ਤੇ ਲੋਕਾਂ ਨੂੰ ਪੱਕੇ ਕਰ ਰਹੇ ਹੋ। ਜਿਹੜੇ ਬੰਦੇ ਇੱਥੇ ਲੋੜ ਆ, ਡਾਕਟਰਾਂ ਦੀ ਲੋੜ ਆ ਤੁਹਾਨੂੰ, ਇੰਜੀਨੀਅਰਸ ਦੀ ਲੋੜ ਆ, ਜਾਂ ਬਾਕੀ ਜਿਹੜੇ ਸਕਿੱਲ ਵਾਲੇ ਬੰਦੇ ਉਹਨਾਂ ਦੀ ਲੋੜ ਆ, ਉਹਨਾਂ ਨੂੰ ਤੁਸੀਂ ਪੱਕੇ ਨਹੀਂ ਕਰ ਰਹੇ ਹੋ। ਇੱਥੇ ਰੁਲ ਰਹੇ ਤੁਹਾਡੀ ਕੰਟਰੀ ਦੇ ਵਿੱਚ। ਤੁਸੀਂ ਉਹਨਾਂ ਨੂੰ ਕੀ ਬੁਲਾ ਕੇ ਕਰੋਗੇ? ਕਿਉਂਕਿ ਕਿੰਨੀਆਂ ਕੰਟਰੀਜ਼ ਤੋਂ ਲੋਕੀ ਆ ਰਹੇ ਨੇ ਜਿਨ੍ਹਾਂ ਦੀ ਜਿਹੜੀ ਦੂਜੀ ਬੋਲਣ ਵਾਲੀ ਭਾਸ਼ਾ ਆ ਨਾ, ਉੱਥੇ ਫਰੈਂਚ ਚੱਲਦੀ ਆ, ਉਹਨਾਂ ਨੂੰ ਫਰੈਂਚ ਆਉਂਦੀ, ਉਹਨਾਂ ਸਾਲ ਦਾ ਐਕਸਪੀਰੀਅੰਸ ਬਣਾ ਕੇ ਫਰੈਂਚ ਦੇ ਵਿੱਚ ਫਾਈਲ ਲਾ ਕੇ ਉਹ ਤਾਂ ਇੱਥੇ ਆਈ ਜਾ ਰਹੇ ਆ। ਅਤੇ ਉਹ ਇਸ ਕੰਟਰੀ ਨੂੰ ਕੀ ਕੰਟਰੀਬਿਊਟ ਕਰਨਗੇ, ਮੈਨੂੰ ਦੱਸਿਓ? ਸਾਡੇ ਵਰਗੇ ਬੰਦੇ ਜਾਂ ਹੋਰ ਜਿਹੜੇ ਵੀਰ ਭੈਣ ਜਿਹੜੇ ਕੰਮ ਕਰ ਰਹੇ ਸਹੀ ਤਰੀਕੇ ਨਾਲ, ਇੰਨਾ ਇੰਨਾ ਟੈਕਸ ਪੇ ਕਰੀਦਾ ਅਸੀਂ ਹਰ ਮਹੀਨੇ, ਕਿੰਨਾ ਕਿੰਨਾ ਅਸੀਂ ਟੈਕਸ ਕਟਾਈਦਾ ਆ, ਉਹ ਬੰਦਿਆਂ ਦੀ ਕੀ ਗਲਤੀ ਹੈ ਜਿਹੜੇ ਸਕਿੱਲ ਦੇ ਵਿੱਚ ਕੰਮ ਕਰ ਰਹੇ, ਮਿਹਨਤ ਕਰ ਰਹੇ ਆ? ਉਹਨਾਂ ਨੂੰ ਇੱਕ ਫਰੈਂਚ ਨਹੀਂ ਆਉਂਦੀ। ਤੁਸੀਂ ਬਾਹਰੋਂ ਬੰਦੇ ਬੁਲਾ ਰਹੇ ਜਿਨ੍ਹਾਂ ਨੂੰ ਸਿਰਫ ਫਰੈਂਚ ਆਉਂਦੀ, ਕੋਈ ਉਹਨਾਂ ਕੋਲ ਸਕਿੱਲ ਨਹੀਂ ਹੈਗੀ। ਸਕਿੱਲ ਦੇ ਬੇਸ 'ਤੇ ਨਹੀਂ ਆ ਰਹੇ, ਫਰੈਂਚ ਦੇ ਬੇਸ 'ਤੇ ਆ ਰਹੇ। ਸੋ ਅੱਸੀ ਤੋਂ ਨੱਬੇ ਪਰਸੈਂਟ, ਭਾਵੇਂ ਡਾਟਾ ਚੈੱਕ ਕਰ ਲਓ ਇੰਟਰਨੈਟ 'ਤੇ, ਮੈਂ ਫੋਕੀਆਂ ਨਹੀਂ ਮਾਰ ਰਿਹਾ, ਜਿਹੜੇ ਫਰੈਂਚ ਦੇ ਥਰੂ ਪੱਕੇ ਹੋ ਰਹੇ ਨਾ, ਉਹ ਆਊਟਸਾਈਡ ਦੀ ਕੈਨੇਡਾ ਆ ਰਿਹਾ, ਇਨਸਾਈਡ ਨਹੀਂ, ਅੰਦਰ ਵਾਲੇ ਨਹੀਂ ਪੱਕੇ ਹੋ ਰਹੇ। ਅੰਦਰ ਵਾਲਿਆਂ ਦਾ ਨੰਬਰ ਬਹੁਤ ਘੱਟ ਆ, ਤੁਹਾਨੂੰ ਮੁਸ਼ਕਿਲ ਨਾਲ ਪੰਜ ਤੋਂ ਪੰਦਰਾਂ ਪਰਸੈਂਟ ਦੇ ਵਿੱਚ ਵਿੱਚ ਲੋਕੀ ਮਿਲਣੇ ਆ। ਇਸ ਟਾਈਮ 'ਤੇ ਇਸ ਕੰਟਰੀ ਦੇ ਹਾਲਾਤ ਬਹੁਤ ਨਾਜ਼ੁਕ ਆ, ਜੋ ਰਿਐਲਿਟੀ ਆ। ਇਸ ਟਾਈਮ 'ਤੇ ਦੋ ਤੋਂ ਤਿੰਨ ਮਿਲੀਅਨ ਬੰਦੇ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ, ਕੋਈ ਮਜ਼ਾਕ ਨਹੀਂ ਹੈਗਾ। ਇਹ ਬਹੁਤ ਟੈਂਸ ਸਿਚੁਏਸ਼ਨ ਆ। ਇਹਨਾਂ ਨੂੰ ਕੋਈ ਸੋਲਿਊਸ਼ਨ ਛੇਤੀ ਲੱਭਣਾ ਪੈਣਾ, ਨਹੀਂ ਤਾਂ ਇਸ ਟਾਈਮ ਜਿਹੜਾ ਇਸ ਟਾਈਮ 'ਤੇ ਕ੍ਰਾਈਮ ਰੇਟ ਆ ਨਾ, ਇਹ ਹੋਰ ਛੇਤੀ ਉੱਪਰ ਜਾਊਗਾ, ਕਿਉਂਕਿ ਲੋਕਾਂ ਨੂੰ ਲੱਭਣਾ ਨਹੀਂ ਕੁਛ। ਕਿਉਂਕਿ ਤੁਸੀਂ ਦੇਖੋ, ਇੱਕ ਕੰਟਰੀ ਦੇ ਵਿੱਚ ਜਦੋਂ ਅਨਇੰਪਲੋਇਮੈਂਟ ਹੁੰਦੀ ਹੈ ਜਾਂ ਕੋਈ ਤਰੀਕਾ ਨਹੀਂ ਲੱਭਦਾ ਹੁੰਦਾ, ਜਦੋਂ ਸਾਰੇ ਭੁੱਖ ਨਾਲ ਮਰ ਰਹੇ ਹੁੰਦੇ ਆ, ਲੋਕੀ ਚੋਰੀਆਂ 'ਤੇ ਉਤਰ ਜਾਂਦੇ ਆ ਨਾ। ਹੁਣ ਉਹੀ ਹਿਸਾਬ ਆ, ਇੱਕ ਕੰਟਰੀ ਦੇ ਵਿੱਚ ਵੀਹ ਤੋਂ ਤੀਹ ਲੱਖ ਲੱਖ ਬੰਦੇ ਨੂੰ ਜਾਣਾ ਪੈਣਾ, ਉਹ ਕੱਚਾ ਹੋ ਗਿਆ, ਉਹ ਕੀ ਕਰੂਗਾ? ਇੱਦਾਂ ਹੀ ਚੱਲ ਜੂਗਾ? ਨਹੀਂ ਜਾਂਦੇ ਯਾਰ ਲੋਕ। ਪ੍ਰੈਕਟੀਕਲ ਹੋਣਾ ਪੈਂਦਾ ਆ। ਪਹਿਲਾਂ ਇਹਨਾਂ ਨੇ ਇਹਨਾਂ ਨੂੰ ਬੁਲਾਇਆ, ਸੁਪਨੇ ਦਿਖਾ ਕੇ ਪੈਸਾ ਲਿਆ, ਠੀਕ ਹੈ, ਦਬਾਇਆ, ਕਾਲਜਾਂ ਨੇ ਵੀ ਪੂਰਾ ਫਾਇਦਾ ਚੱਕਿਆ, ਕਰੋੜਾਂ ਰੁਪਏ ਕਮਾਏ, ਕਰੋੜਾਂ ਅਰਬਾਂ ਰੁਪਏ ਕਮਾਏ ਸਿਸਟਮ ਤੋਂ। ਹੁਣ ਇੱਕੋ ਦਮ ਜਸਟ because ਕਿ ਇਹਨਾਂ ਦੇ ਕੰਟਰੀ ਦੇ ਸਿਟੀਜ਼ਨਸ ਤੰਗ ਹੋ ਗਏ, ਇਹਨਾਂ ਨੂੰ ਵੋਟਾਂ ਚਾਹੀਦੀਆਂ ਸੀ, ਨਹੀਂ ਤਾਂ ਸਰਕਾਰ ਡਿੱਗ ਜਾਣੀ ਸੀ। ਇਹਨਾਂ ਨੇ ਕਰਤਾ ਬੰਦ, ਇਮੀਗ੍ਰੈਂਟਸ ਨੂੰ ਅਸੀਂ ਨਹੀਂ ਬੁਲਾਉਣਾ। ਤੁਸੀਂ ਨਾ ਬੁਲਾਓ ਨਵੇਂ ਇਮੀਗ੍ਰੈਂਟਸ ਨੂੰ, ਪੂਰੀ ਤਰੀਕੇ ਨਾਲ ਬੰਦ ਕਰ ਦਿਓ। ਇੱਕ ਵੀ ਬੰਦੇ ਦਾ ਮੈਂ ਕਹਿੰਦਾ ਵੀਜ਼ਾ ਨਾ ਐਕਸੈਪਟ ਕਰੋ, ਇੱਕ ਵੀ। ਮੈਂ ਕਹਿੰਦਾ ਨਾ ਵਿਜ਼ਟਰ ਕਰੋ, ਨਾ ਵਰਕ ਕਰੋ, ਨਾ ਸਟੱਡੀ ਐਕਸੈਪਟ ਕਰੋ। ਜਿਹੜੇ ਤੁਹਾਡੀ ਕੰਟਰੀ ਦੇ ਵਿੱਚ ਆ, ਉਹਨਾਂ ਲਈ ਕੋਈ ਰਾਹ ਬਣਾਓ। ਜਿਨ੍ਹਾਂ ਦੇ ਉੱਤੇ ਕੋਈ ਕ੍ਰਿਮੀਨਲ ਚਾਰਜਿਸ ਨਹੀਂ ਹੈਗੇ, ਉਹਨਾਂ ਨੂੰ ਪੱਕੇ ਕਰੋ। ਤੁਸੀਂ ਕਰ ਸਕਦੇ ਹੋ ਉਹਨਾਂ ਨੂੰ ਪੱਕੇ? ਨਹੀਂ। ਇਹਨਾਂ ਨੂੰ ਵੀ ਜਲੀਲ ਕਰਨਗੇ। ਹੁਣ ਜਿਹੜੇ ਅਗਲੇ ਆਉਣ ਵਾਲੇ ਕੁਝ ਤਿੰਨ ਚਾਰ ਸਾਲਾਂ 'ਚ ਦੋ ਮਿਲੀਅਨ ਹੋਰ ਬੰਦਾ ਆਊਗਾ, ਉਹਨਾਂ ਨੂੰ ਵੀ ਇਹ ਜਲੀਲ ਕਰਨਗੇ। ਇਸ ਤਰੀਕੇ ਨਾਲ ਫਿਊਚਰ ਖਰਾਬ ਕਰ ਰਹੀ ਹੈ ਕੈਨੇਡਾ ਦੀ ਸਰਕਾਰ। ਹੋ ਸਕਦਾ ਕੋਈ ਲੋਕ ਮੇਰੀਆਂ ਗੱਲਾਂ ਤੋਂ ਨਾ ਭਈ ਹੁਣ ਐਗਰੀ ਕਰਦੇ ਹੋਣ, ਮੈਨੂੰ ਥੱਲੇ ਕਮੈਂਟਾਂ 'ਚ ਗਾਲਾਂ ਲਿਖਣਗੇ, ਤੂੰ ਇੰਨਾ ਤੰਗ, ਤੂੰ ਵਾਪਸ ਆਇਆ। It's okay, but ਜੋ ਰਿਐਲਿਟੀ ਉਹ ਰਿਐਲਿਟੀ ਆ। ਸੱਚ ਤਾਂ ਇਹੀ ਹੈ, ਬਦਲਦਾ ਨਹੀਂ ਹੈਗਾ।